ਖਮਾਣੋ ਪੁਲਿਸ ਨੇ ਬਿਲਾਸਪੁਰ ਰੋਡ 'ਚ ਨਸ਼ਿਆਂ ਦੇ ਮੱਕੇ ਦੇ ਗੜ੍ਹ 'ਚ ਲਾਇਆ ਸੰਨ। ਸਕੂਟਰੀ ਸਵਾਰ ਔਰਤ ਕੋਲੋਂ ਖਮਾਣੋ ਪੁਲਿਸ ਨੇ ਕੀਤੀ 7 ਗ੍ਰਾਮ ਸਮੈਕ ਬਰਾਮਦ। ਨਸ਼ਿਆਂ ਦਾ ਮੱਕਾ ਸਮਝਿਆ ਜਾਂਦਾ ਬਿਲਾਸਪੁਰ ਰੋਡ ਖਮਾਣੋ 'ਚ ਪੁਲਿਸ ਵੱਲੋਂ ਇੱਕ ਔਰਤ ਨੂੰ ਕਾਬੂ ਕਰਕੇ ਨਸ਼ਿਆਂ ਦੇ ਮੱਕੇ 'ਚ ਸੰਨ ਲਗਾ ਦੇਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਖਮਾਣੋ ਦੇ ਮੁੱਖ ਅਫਸਰ ਇੰਸਪੈਕਟਰ ਬਲਵੀਰ ਸਿੰਘ ਨੇ ਦੱਸਿਆ ਕਿ ਖਮਾਣੋ ਪੁਲਿਸ ਨੇ ਇੱਕ ਸਕੂਟਰੀ ਚਾਲਕ ਔਰਤ ਕੋਲੋਂ 7 ਗ੍ਰਾਮ ਸਮੈਕ ਬਰਾਮਦ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਮੁੱਖ ਅਫਸਰ ਬਲਵੀਰ ਸਿੰਘ ਨੇ ਦੱਸਿਆ ਕਿ ਸਬ ਇੰਸਪੈਕਟਰ ਸੁਪਿੰਦਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਭੈੜੇ ਪੁਰਸ਼ਾਂ ਦੀ ਤਲਾਸ਼ ਵਿੱਚ ਬਿਲਾਸਪੁਰ ਰੋਡ ਤੇ ਗਸ਼ਤ ਕਰ ਰਹੇ ਸਨ ਤਾਂ ਉਹਨਾਂ ਨੂੰ ਇੱਕ ਸਕੂਟਰੀ ਚਾਲਕ ਔਰਤ ਆਉਂਦੀ ਵਿਖਾਈ ਦਿੱਤੀ, ਜੋ ਪੁਲਿਸ ਨੂੰ ਵੇਖ ਕੇ ਘਬਰਾ ਗਈ। ਜਿਵੇਂ ਹੀ ਉਸ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ 7 ਗ੍ਰਾਮ ਸਮੈਕ ਬਰਾਮਦ ਕੀਤੀ ਗਈ, ਜਿਸ ਦੀ ਪਹਿਚਾਣ ਜਸਪ੍ਰੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪਿੰਡ ਭਗੌਰ ਥਾਣਾ ਸਮਰਾਲਾ ਹਾਲ ਆਬਾਦ ਬਿਲਾਸਪੁਰ ਰੋਡ ਖਮਾਣੋ ਵਜੋਂ ਹੋਈ ਹੈ। ਜਦੋਂ ਜਸਪ੍ਰੀਤ ਕੋਲੋਂ ਪੁੱਛਗਿੱਛ ਕੀਤੀ ਤਾਂ ਉਹ ਉਕਤ ਔਰਤ ਨੇ ਦੱਸਿਆ ਕਿ ਉਹਨਾਂ ਦੇ ਨਾਲ ਮਨਦੀਪ ਕੌਰ ਪਤਨੀ ਅਵਤਾਰ ਸਿੰਘ ਤੇ ਉਸ ਦਾ ਪੁੱਤਰ ਗੁਰਸੇਵਕ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਪਿੰਡ JATANA ਉੱਚਾ ਹਾਲ ਆਬਾਦ ਬਿਲਾਸਪੁਰ ਰੋਡ ਖਮਾਣੋ, ਜੋ ਦੋਵੇਂ ਮਾਂ ਪੁੱਤ ਹਨ, ਨਸ਼ਾ ਵੇਚਣ ਦਾ ਕੰਮ ਕਰਦੇ ਹਨ। ਸੁਪਿੰਦਰ ਸਿੰਘ ਨੇ ਦੱਸਿਆ ਕਿ ਜਸਪ੍ਰੀਤ ਕੌਰ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਮਨਦੀਪ ਕੌਰ ਤੇ ਗੁਰਸੇਵਕ ਸਿੰਘ ਵਾਸੀ ਪਿੰਡ JATANA ਉੱਚਾ ਜੋ ਨਸ਼ੇ ਦੀ ਸਪਲਾਈ ਕਰਦੇ ਹਨ। ਸੁਪਿੰਦਰ ਸਿੰਘ ਨੇ ਦੱਸਿਆ ਕਿ ਤਿੰਨਾਂ ਵਿਅਕਤੀਆਂ ਖਿਲਾਫ NDPS act ਤਹਿਤ ਮਾਮਲਾ ਦਰਜ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਨ ਉਪਰੰਤ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਜਦੋਂ ਪੱਤਰਕਾਰਾਂ ਨੇ ਖਮਾਣੋ ਦੇ ਬਿਲਾਸਪੁਰ ਰੋਡ ਦੇ ਵਸਨੀਕਾਂ ਨਾਲ ਗੱਲਬਾਤ ਕੀਤੀ ਤਾਂ ਇੱਥੋਂ ਦੇ ਵਸਨੀਕਾਂ ਨੇ ਕਿਹਾ ਕਿ ਜੇਕਰ ਬਿਲਾਸਪੁਰ ਰੋਡ ਨੂੰ ਨਸ਼ਿਆਂ ਦਾ ਮੱਕਾ ਕਹਿ ਲਿਆ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਇਸ ਰੋਡ ਤੇ ਨਸ਼ੇ ਖਰੀਦਣ ਵਾਲਿਆਂ ਦਾ ਸ਼ਾਮ ਨੂੰ ਮੇਲਾ ਲੱਗਦਾ। ਜਿਵੇਂ ਹੀ ਖਮਾਣੋ ਪੁਲਿਸ ਨੇ ਇੱਕ ਘਰ ਤੇ ਰੇਡ ਕੀਤੀ ਤਾਂ ਇੱਥੋਂ ਦੀ ਇੱਕ ਮਸ਼ਹੂਰ ਬੀਬੀ ਜੋ ਆਪਣੇ ਘਰ ਨੂੰ ਜਿੰਦਰਾ ਮਾਰ ਕੇ ਫਰਾਰ ਹੋ ਗਈ, ਜਿਸ ਦਾ ਕਹਿਣਾ ਕਿ ਉਸ ਦੀ ਸਿੱਧੀ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੈ। ਇੱਥੋਂ ਦੇ ਵਸਨੀਕਾਂ ਵਿੱਚ ਇਸ ਔਰਤ ਦਾ ਬਹੁਤ ਡਰ ਸੀ, ਇਸ ਲਈ ਇਸ ਔਰਤ ਬਾਰੇ ਇੱਥੋਂ ਦੇ ਲੋਕ ਕੁਝ ਵੀ ਬੋਲਣ ਲਈ ਤਿਆਰ ਨਹੀਂ। ਇੱਥੇ ਹੀ ਬਸ ਨਹੀਂ, ਜੇਕਰ ਸਥਾਨਕ ਲੋਕਾਂ ਦੀ ਗੱਲ ਮੰਨੀਏ ਤਾਂ ਲੋਕ ਦੱਬੀ ਹੋਈ ਆਵਾਜ਼ 'ਚ ਦੱਸਦੇ ਨੇ ਕਿ ਬਿਲਾਸਪੁਰ ਰੋਡ ਤੇ ਇੱਕ ਨਹੀਂ ਸਗੋਂ ਅਨੇਕਾਂ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇੱਥੋਂ ਤੱਕ ਕਿ ਕਈ ਲੋਕ ਬਦਨਾਮੀ ਕਰਕੇ ਆਪਣੇ ਜੱਦੀ ਘਰ ਵੇਚਣ ਨੂੰ ਤਿਆਰ ਹਨ। ਹੁਣ ਜਿਵੇਂ ਹੀ ਪੁਲਿਸ ਨੇ ਇਹਨਾਂ ਸਮਗਲਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਲੋਕ ਅੱਜ ਖੁਸ਼ੀ ਦੇ ਰੌਂ 'ਚ ਵੇਖੇ ਗਏ। ਚਲੋ ਦੇਰ ਆਏ ਦਰੁਸਤ ਆਏ, ਪੁਲਿਸ ਨੇ ਇਹਨਾਂ ਸਮਗਲਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਵੱਲ ਇੱਕ ਕਦਮ ਜ਼ਰੂਰ ਪੁੱਟਿਆ। ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਪੁਲਿਸ ਬਾਕੀ ਰਹਿ ਗਏ ਸਮਗਲਰਾਂ ਨੂੰ ਕਿੰਨੀ ਦੇਰ 'ਚ ਕਾਬੂ ਕਰ ਲੈਂਦੇ ਨੇ। ਖਮਾਣੋ ਤੋਂ ਨਿਊਜ਼ ਅਪਡੇਟ ਲਈ ਜਗਜੀਤ ਸਿੰਘ JATANA.